ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੀ। ਅੱਜ ਸ਼ਾਮ ਤੋਂ ਰਾਤ ਪੰਜਾਬ ਦੇ ਮੌਸਮ ਦੇ ਜਾਣਕਾਰੀ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਪੰਜਾਬ ਦਾ ਮੌਸਮ ਅੱਜ ਸ਼ਾਮ ਯਾਨੀ ਕਿ 4 ਵਜੇ ਤੋਂ ਲੈ ਕੇ ਰਾਤ 8 ਵਜੇ ਤੱਕ ਕਿਵੇਂ ਦਾ ਰਹੇਗਾ। ਇਹ 4 ਘੰਟੇ ਜਿਹੜੇ ਨੇ ਕਾਫੀ ਇੰਪੋਰਟੈਂਟ ਨੇ, ਕਿਉਂਕਿ ਅੱਜ ਤਗੜੀ ਬੱਦਲਵਾਈ ਪੰਜਾਬ ਦੇ ਨਾਲ ਲੱਗਦੇ ਬਾਕੀ ਮੈਦਾਨੀ ਇਲਾਕੇ ਜਿਵੇਂ ਕਿ ਰਾਜਸਥਾਨ ਹੋ ਗਿਆ, ਗੁਜਰਾਤ ਹੋ ਗਿਆ, ਮੱਧ ਪ੍ਰਦੇਸ਼, ਇਹ ਸਾਰੇ ਇਲਾਕਿਆਂ ਦੇ ਵਿੱਚ ਤਗੜੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਅਗਰ ਤੁਹਾਨੂੰ ਮੈਂ ਜ਼ੂਮ ਕਰਕੇ ਪ੍ਰੋਪਰ ਦਿਖਾ ਸਕਾਂ, ਤੁਸੀਂ ਦੇਖ ਸਕੋਗੇ ਕਿ ਗੁਜਰਾਤ, ਮੱਧ ਪ੍ਰਦੇਸ਼, ਮਹਾਰਾਸ਼ਟਰਾ, ਰਾਜਸਥਾਨ, ਹਰਿਆਣਾ, ਪੱਛਮੀ ਯੂਪੀ, ਪੰਜਾਬ, ਉੱਤਰਾਖੰਡ, ਹਿਮਾਚਲ, ਜੰਮੂ ਕਸ਼ਮੀਰ, ਲੇਹ ਲਦਾਖ, ਸਾਰੇ ਇਲਾਕੇ ਦੇ ਵਿੱਚ ਤਗੜੀ ਬੱਦਲਵਾਈ ਐਂਟਰੀ ਕਰ ਚੁੱਕੀ ਹੈ। ਇਸ ਬੱਦਲਵਾਈ ਦੇ ਕਾਰਨ ਤਾਪਮਾਨ ਵੀ ਥੋੜ੍ਹਾ ਜਿਹਾ ਘਟਿਆ ਹੈ, ਨਾਲ ਦੀ ਨਾਲ ਪੱਛਮੀ ਹਵਾ ਠੰਡੇ ਰੂਪ ਦੇ ਵਿੱਚ ਚੱਲਦੀ ਹੋਈ ਨਜ਼ਰ ਆ ਰਹੀ ਹੈ। ਪੱਛਮੀ ਹਵਾ ਚੱਲਣ ਦੇ ਨਾਲ ਹੋਰ ਜਿਹੜੀ ਠੰਡ ਦਾ ਅਹਿਸਾਸ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਵੀ ਕਮੈਂਟ ਕਰੋ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ 'ਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਇਸ ਤੋਂ ਇਲਾਵਾ ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਲਾਈਕ ਕਰਕੇ ਸ਼ੇਅਰ ਦਾ ਬਟਨ ਪ੍ਰੈਸ ਕਰ ਦਿਓ ਤੇ WhatsApp, Facebook ਜਾਂ ਕਿਸੇ ਵੀ ਤਰੀਕੇ ਨਾਲ ਵੀਡੀਓ ਨੂੰ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ, ਤਾਂ ਕਿ ਕਿਸਾਨਾਂ ਤੱਕ ਇਹ ਜਾਣਕਾਰੀ ਜਾਂ ਕਿਸੇ ਹੋਰ ਪਰਸਨ ਨੂੰ ਜਿਹਨੂੰ ਲੋੜ ਹੈ ਮੌਸਮ ਦੀ, ਉਹਦੇ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਅਗਰ ਗੱਲ ਕਰੀ ਜਾਵੇ ਤਾਂ ਹਾਲਾਤ ਫਿਲਹਾਲ ਬੱਦਲਵਾਈ ਵਾਲੇ ਹੀ ਬਣੇ ਰਹਿਣਗੇ। ਅੱਜ 8 ਵਜੇ ਤੱਕ ਜਿਹੜੀ ਬੱਦਲਵਾਈ ਲਗਾਤਾਰ ਪੰਜਾਬ ਦੇ ਉੱਪਰ ਤੇ ਬਾਕੀ ਇਲਾਕੇ ਦੇ ਉੱਪਰ ਬਣਦੀ ਹੋਈ ਨਜ਼ਰ ਆ ਰਹੀ ਹੈ। ਹਵਾ ਵੀ ਥੋੜ੍ਹੀ ਜਿਹੀ ਤੇਜ਼ ਚੱਲ ਰਹੀ ਹੈ। ਕੱਲ੍ਹ ਹਵਾ ਘੱਟ ਚੱਲੀ ਸੀ, ਅੱਜ ਹਵਾ ਫਿਰ ਤੋਂ ਤੇਜ਼ ਚੱਲ ਰਹੀ ਹੈ, ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਆਈ ਹੈ। ਦੁਪਹਿਰ ਦੇ ਸਮੇਂ ਤਾਪਮਾਨ ਬੇਸ਼ੱਕ 22 ਡਿਗਰੀ, 23 ਡਿਗਰੀ ਸੀ, ਪਰ ਸ਼ਾਮ 3:30, 4 ਹੁੰਦੇ ਹੁੰਦੇ ਜਿਹੜਾ ਤਾਪਮਾਨ ਹੈ ਉਹ 20 ਡਿਗਰੀ ਤੋਂ ਥੱਲੇ ਆਉਂਦਾ ਨਜ਼ਰ ਆ ਰਿਹਾ। ਧੁੱਪ ਥੋੜ੍ਹੀ ਜਿਹੀ ਲਸ਼ਕ ਰਹੀ ਹੈ ਕਿਸੇ ਕਿਸੇ ਇਲਾਕੇ ਦੇ ਵਿੱਚ, ਖਾਸ ਤੌਰ ਤੇ ਚੰਡੀਗੜ੍ਹ, ਮੋਹਾਲੀ ਦੇ ਨੇੜੇ ਤੇੜੇ ਦੇ ਇਲਾਕੇ ਹੋ ਗਏ, ਦੂਜੇ ਪਾਸੇ ਫਿਰੋਜ਼ਪੁਰ, ਫਰੀਦਕੋਟ, ਇਹਦੇ ਇਲਾਕੇ ਵਿੱਚ ਵੀ ਧੁੱਪ ਲਿਸ਼ਕ ਰਹੀ ਹੈ। ਪਰ ਬਾਕੀ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਜਾਂ ਕਹਿ ਲਈਏ ਧੂੰਏਂ ਵਰਗਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਗੱਲ ਕਰੀਏ ਤਾਂ ਇਸ ਬੱਦਲਵਾਈ ਨਾਲ ਕੋਈ ਮੀਂਹ ਦੀ ਸੰਭਾਵਨਾ ਫਿਲਹਾਲ ਬਣਦੀ ਹੋਈ ਨਜ਼ਰ ਨਹੀਂ ਆ ਰਹੀ। ਮੌਸਮ ਫਿਲਹਾਲ ਇਸ ਬੱਦਲਵਾਈ ਕਰਕੇ ਠੀਕ ਠਾਕ ਹੀ ਬਣਿਆ ਰਹੂਗਾ। ਇੱਕ ਨਾਰਮਲ ਜਿਹੜੇ ਸਾਇਰਸ ਕਲਾਊਡ ਹੁੰਦੇ ਨੇ, ਜਿਹੜੇ ਕਿ ਚਿੱਟੇ ਇੱਕ ਲੜੀਨੁਮਾ ਬੱਦਲ ਹੁੰਦੇ ਨੇ, ਉਹਨਾਂ ਦੀ ਇਹ ਇੱਕ ਆਮਦ ਹੈ, ਇੱਕ ਪੱਛਮੀ ਸਿਸਟਮ ਹੈ। ਤਗੜੀ ਜਿਹੜੀ ਕਾਰਵਾਈ ਮੀਂਹ ਦੀ ਜਾਂ ਬਰਫ਼ਬਾਰੀ ਦੀ ਹੁੰਦੀ, ਉਹ ਇਹਨਾਂ ਇਲਾਕਿਆਂ 'ਚ ਹੀ ਨਜ਼ਰ ਆਵੇਗੀ, ਲੇਹ ਤੋਂ ਹਿਮਾਚਲ, ਹਿਮਾਚਲ ਤੋਂ ਉੱਤਰਾਖੰਡ, ਜਿਹੜੇ ਪਹਾੜੀ ਬੈਲਟ ਹੈ ਹਿਮਾਲਿਆ ਪਰਬਤ ਦੀ। ਉਸ ਤੋਂ ਇਲਾਵਾ ਬਾਕੀ ਇਲਾਕੇ ਵਿੱਚ ਫਿਲਹਾਲ ਮੌਸਮ ਠੀਕ ਠਾਕ ਹੈ। ਹਲਕਾ ਦਰਮਿਆਨਾ ਮੀਂਹ 6 ਤਰੀਕ ਰਾਤ ਤੋਂ ਲੈ ਕੇ 7 ਤਰੀਕ ਸਵੇਰ ਦੇ ਵਿੱਚ ਪਹਾੜੀ ਇਹਨਾਂ ਇਲਾਕਿਆਂ 'ਚ ਹੋ ਸਕਦਾ ਹੈ, ਜਿਸ ਦੇ ਕਾਰਨ ਪੰਜਾਬ ਦਾ ਤਾਪਮਾਨ 7 ਤਰੀਕ ਤੋਂ ਬਾਅਦ ਸ਼ਾਮ ਤੋਂ ਲੈ ਕੇ 8 ਤਰੀਕ ਤੱਕ ਹੌਲੀ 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 ਘਟਦਾ ਹੋਇਆ ਨਜ਼ਰ ਆਵੇਗਾ ਤੇ ਕਾਫੀ ਹੱਦ ਤੱਕ ਪੰਜਾਬ ਦੇ ਤਾਪਮਾਨ ਵਿੱਚ ਗਿਰਾਵਟ ਸਾਨੂੰ ਜਿਹੜੀ ਉਹ ਨਜ਼ਰ ਆਵੇਗੀ। ਤੁਸੀਂ ਕੱਲ੍ਹ ਤੋਂ ਜਿਹੜਾ ਤਾਪਮਾਨ ਘੱਟ ਦੇਖੋਗੇ ਪੰਜਾਬ ਦਾ, ਯਾਨੀ ਕਿ ਠੰਡ ਥੋੜ੍ਹੀ ਜਿਹੀ ਵੱਧ ਸਕਦੀ ਹੈ। ਰਾਤ ਦੀ ਗੱਲ ਕਰੀਏ ਤਾਂ ਸ਼ਾਇਦ 8 ਵਜੇ ਤੋਂ ਬਾਅਦ ਥੋੜ੍ਹੀ ਜਿਹੀ ਬੱਦਲਵਾਈ ਸਾਫ਼ ਹੋਵੇ। ਉਹਦੇ ਬਾਰੇ ਪ੍ਰੋਪਰ ਜਾਣਕਾਰੀ ਰਾਤ ਦੀ ਵੀਡੀਓ ਵਿੱਚ ਦਵਾਂਗੇ। ਲਗਭਗ 6, 6:30 ਦੇ ਨੇੜੇ ਤੇੜੇ ਉਹ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਉਦੋਂ ਤੱਕ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਉਹ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ ਤੁਹਾਨੂੰ ਮਿਲਦੀ ਹੋ ਸਕੇ। ਇਸ ਤੋਂ ਇਲਾਵਾ ਹੋਰ ਕੋਈ ਵੀ ਜਿਹੜੀ ਜਾਣਕਾਰੀ ਹੈ, ਉਹ ਅਸੀਂ ਸਹੀ ਤਰੀਕੇ ਨਾਲ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੇ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।